ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਦੇਸ਼ ਵਿਦੇਸ਼ ਵਿੱਚ ਬੈਠੇ ਲੋਕਾਂ ਨੂੰ Awaaz E Khalak ਵੱਲੋਂ ਦੁਬਾਰਾ ਫੇਰ ਸਤਿ ਸ਼੍ਰੀ ਅਕਾਲ। ਹਰ ਵਾਰ ਤੁਹਾਡੇ ਤੱਕ ਅਸੀਂ ਨਵੀਂ ਜਾਣਕਾਰੀ ਲੈ ਕੇ, ਸੌਰੀ ਕੱਟ।
ਥੋੜ੍ਹਾ ਜਿਹਾ ਉੱਚੀ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਦੋਸਤੋ, ਸਾਡੀ ਹਰ ਇੱਕ ਕੋਸ਼ਿਸ਼ ਹੁੰਦੀ ਹੈ ਵੀ ਤੁਹਾਡੇ ਤੱਕ ਨਵੀਆਂ-ਨਵੀਆਂ ਜਾਣਕਾਰੀਆਂ ਲੈ ਕੇ ਪਹੁੰਚੀਏ, ਤੁਹਾਡੇ ਤੱਕ ਪਹੁੰਚਾਈਏ। ਅੱਜ ਵੀ ਇੱਕ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਣ ਦਾ ਸਾਨੂੰ ਮੌਕਾ ਮਿਲਿਆ। ਮੇਰੇ ਨਾਲ ਦੇ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ Awaaz E Khalak ਤੇ ਸਵਾਗਤ ਹੈ ਜੀ।
ਸ਼ੁਕਰੀਆ ਸਰ।
ਬੀਤੇ ਦਿਨੀ ਇੱਕ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਦਾਇਰ ਕੀਤੀ ਜਾਂਦੀ ਹੈ ਉਹਨਾਂ ਨੂੰ ਸਮਨਿੰਗ ਲੈ ਕੇ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਵੱਲੋਂ ਸਮਨਿੰਗ ਕੀਤੀ ਜਾਂਦੀ ਆ, ਜਿਸ ਨੂੰ ਲੈ ਕੇ ਅੱਜ ਫਿਰ ਇੱਕ ਨਵੀਂ ਚਰਚਾ ਛੇੜ ਦਿੱਤੀ ਆ। ਬਿਕਰਮ ਸਿੰਘ ਮਜੀਠੀਆ ਨੂੰ ਸੰਮਣ ਵਾਪਸ ਹੋਣ ਤੇ ਇੱਕ ਨਵੀਂ ਜਿਹੜੀ ਰਾਜਨੀਤੀ ਆ ਉਹ ਛਿੜ ਗਈ ਆ। ਇਹ ਬਰਮਾਲੀਪੁਰ ਸਾਹਿਬ, ਜਿਹੜੀ ਇਹ ਨਵੀਂ ਰਾਜਨੀਤੀ ਛਿੜੀ ਆ, ਇਹ ਵਿੱਚ ਆਪ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਮੁੱਖ ਮੰਤਰੀ ਨੂੰ ਕਟਹਿਰੇ ਵਿੱਚ ਖੜਾ ਕਰ ਲਿਆ, ਘੇਰ ਲਿਆ। ਉਹਦੇ ਉਹ ਥੋੜ੍ਹੀ ਜਿਹੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ, ਕੀ ਮਾਮਲਾ ਸਾਰੀ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰੋ ਜੀ।
ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਢਿੱਲੋਂ ਸਾਹਿਬ ਤੁਹਾਡੇ ਲਈ ਮੇਰੇ ਲਈ ਸਵਾਲ ਲੈ ਕੇ ਆਏ ਨੇ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜੀ ਚਰਚਾ ਅੱਜ ਉਹ ਇਸੇ ਗੱਲ ਦੀ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਤਾਕਤਵਰ ਆਗੂ ਨੇ, ਤਾਕਤਵਰ ਘਰਾਣੇ ਦੇ ਹੈਗੇ ਨੇ ਵਾਰਸ, ਤੇ ਬਿਕਰਮਜੀਤ ਸਿੰਘ ਮਜੀਠੀਆ ਪੰਜਾਬ ਸਰਕਾਰ ਨੂੰ ਵਾਰ-ਵਾਰ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਘੇਰਦੇ ਵੀ ਨੇ। ਜਿਹੜੀ ਗੱਲ ਕਰ ਰਹੇ ਨੇ ਕਿ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੇ ਫੇਰ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰ ਲਿਆ। ਇਸ ਤੋਂ ਪਹਿਲਾਂ ਵੀ ਕੁੰਵਰ ਵਿਜੇ ਪ੍ਰਤਾਪ ਹੋਰੀ ਵਾਰ-ਵਾਰ ਕਦੇ ਬਰਗਾੜੀ, ਕਦੇ ਬੇਅਦਬੀ ਘਟਨਾ, ਕਦੇ ਕੋਟਕਪੂਰਾ ਨੂੰ ਲੈ ਕੇ, ਵੱਖ-ਵੱਖ ਘਟਨਾਵਾਂ ਨੂੰ ਲੈ ਕੇ, ਗੋਲੀ ਕਾਂਡ ਨੂੰ ਲੈ ਕੇ ਸਰਕਾਰ ਨੂੰ ਘੇਰਦੇ ਰਹਿੰਦੇ ਆ। ਪੰਜਾਬ ਦੇ ਇੱਕੋ ਇੱਕ ਵਿਧਾਇਕ ਨੇ ਜਿਹੜੇ ਹਮੇਸ਼ਾ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰਦੇ ਆ। ਜਦੋਂ ਸਰਦਾਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੀ ਗੱਲ ਆਉਂਦੀ ਆ ਤੇ ਮੈਂ ਅੱਜ ਸੁਣ ਰਿਹਾ ਸੀ ਕਿ ਉਹਨਾਂ ਦੀ ਗੱਲ ਦਾ ਸਰਕਾਰ ਵੱਲੋਂ ਬਹੁਤਾ ਜਵਾਬ ਵੀ ਨਹੀਂ ਕਿਤੇ ਦਿੱਤਾ ਜਾਂਦਾ ਤੇ ਗੌਰ ਵੀ ਨਹੀਂ ਕੀਤੀ ਜਾਂਦੀ ਉਸ ਗੱਲ ਵੱਲ। ਕੁੰਵਰ ਵਿਜੇ ਪ੍ਰਤਾਪ ਨੂੰ ਇੱਕ ਤਰ੍ਹਾਂ ਨਾਲ ਨੁੱਕਰੇ ਲਾਇਆ ਹੋਇਆ ਹੈਗਾ। ਜਦੋਂ ਰਾਜਨੀਤੀ ਦੇ ਵਿੱਚ ਆਉਂਦਾ ਹੈ ਕੋਈ, ਕਿਉਂਕਿ ਉਹਨਾਂ ਦੀ ਅਫਸਰਸ਼ਾਹੀ ਦਾ ਜਿਹੜਾ ਦੌਰ ਆ ਉਹ ਬੜਾ ਕੰਮ ਦਾ ਰਿਹਾ। ਢਿੱਲੋਂ ਸਾਹਿਬ, ਜਦੋਂ ਬਿਕਰਮਜੀਤ ਸਿੰਘ ਮਜੀਠੀਆ ਨਾਲ ਇਸ ਮਾਮਲੇ ਤੇ ਉਹ ਸਰਕਾਰ ਨੂੰ ਘੇਰਦੇ ਨੇ ਤੇ ਤੁਹਾਨੂੰ ਥੋੜ੍ਹੀ ਜਿਹੀ ਮੈਂ ਥੋੜ੍ਹਾ ਜਿਹਾ ਪਿੱਛੇ ਲਿਜਾਣਾ ਵੀ ਉਹਨਾਂ ਦਾ ਬਾਈ ਸਾਲ ਦਾ ਪੁਲਿਸ ਦਾ ਜਿਹੜਾ ਤਜਰਬਾ, ਪੁਲਿਸ ਵਿਭਾਗ ਦਾ ਬਾਈ ਸਾਲ ਦਾ ਤਜਰਬਾ, ਉਹ ਜਲੰਧਰ ਲੁਧਿਆਣਾ ਦੇ ਕਮਿਸ਼ਨਰ ਸਮੇਤ ਆਈ ਜੀ ਦੇ ਵੱਡੇ ਅਹੁਦਿਆਂ ਤੇ ਉਹਨਾਂ ਦੇ, ਹਾਂਜੀ, ਵੱਡੇ ਅਹੁਦਿਆਂ ਤੇ, ਡੀ I ਜੀ, ਆਈ ਜੀ ਦੇ ਵੱਡੇ ਅਹੁਦਿਆਂ ਤੇ ਉਹਨਾਂ ਨੇ ਕੰਮ ਕੀਤਾ।
ਜੀ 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 ਬਿਲਕੁਲ ਐਕਸਪੀਰੀਅੰਸ, ਹਾਂ, ਤਜਰਬਾ। ਡੀ I ਜੀ ਰੇਂਜ ਵਗੈਰਾ ਰਹੇ ਨੇ, ਬਿਲਕੁਲ ਬਿਲਕੁਲ
ਉੱਨੀ ਸੌ ਅਠਾਨਵੇਂ ਬੈਚ ਦੇ ਪੰਜਾਬ ਕਾਡਰ ਦੇ ਉਹ ਆਈ ਪੀ ਐਸ ਅਧਿਕਾਰੀ ਨੇ ਕੁੰਵਰ ਵਿਜੇ ਪ੍ਰਤਾਪ। ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ ਅਤੇ ਕੋਟਕਪੂਰਾ ਗੋਲੀਕਾਂਡ ਦੀ ਤਫਤੀਸ਼ ਕਰਨ ਵਾਲੀ ਸਿੱਟ ਦੇ ਉਹ ਮੈਂਬਰ ਵੀ ਰਹੇ ਨੇ ਤੇ ਸਮੇਂ ਬਾਅਦ ਉਹ ਮੁਖੀ ਵੀ ਰਹੇ ਨੇ। ਜਦੋਂ ਸਰਕਾਰ ਬਦਲੀ ਆ, ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਆਉਂਦੀ ਆ, ਫਿਰ ਉਹਨਾਂ ਨੂੰ ਮੁਖੀ ਬਣਾ ਦਿੱਤਾ ਗਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸੁਮੇਧ ਸੈਣੀ ਜਿਹੜੇ ਕਿ ਡੀਜੀਪੀ ਅਹੁਦੇ ਤੋਂ ਸੇਵਾ ਮੁਕਤ ਹੋ ਚੁੱਕੇ ਸਨ, ਤੇ ਅਕਸ਼ੇ ਕੁਮਾਰ ਹੋਰਾਂ ਨੂੰ ਹੋਰਾਂ ਤੋਂ ਪੁੱਛਗਿੱਛ ਕਰਨ ਵਾਲੇ ਇਹ ਮਤਲਬ Kunwar Vijay Pratap as a SIT ਦੇ ਮੁਖੀ, as a chief of S I T, ਉਹ ਉਹਨਾਂ ਨੇ ਪੁੱਛਗਿੱਛ ਕੀਤੀ।
ਜੀ ਰਹਿ ਚੁੱਕੇ ਨੇ।
ਵੱਡੀ ਗੱਲ ਕਿ ਉਹਨਾਂ ਪਰਮਰਾਜ ਸਿੰਘ ਉਮਰਾ ਨੰਗਲ ਆਈਪੀਐਸ ਅਧਿਕਾਰੀ ਨੂੰ ਗ੍ਰਿਫਤਾਰ ਕੀਤਾ, ਚਰਨਜੀਤ ਸ਼ਰਮਾ ਐਸਐਸਪੀ ਨੂੰ ਗ੍ਰਿਫਤਾਰ ਕਰਨ ਦੀ ਜਿਹੜੀ ਗੱਲ ਸੀ ਉਹ ਵੀ ਕੁੰਵਰ ਵਿਜੇ ਪ੍ਰਤਾਪ ਹੋਰਾਂ। ਅੱਜ ਜਦੋਂ ਕੁੰਵਰ ਵਿਜੇ ਪ੍ਰਤਾਪ ਬਹਿਸ ਛੇੜਦੇ ਨੇ ਇੱਕ ਨਵੀਂ, ਕੀ ਕਹਿੰਦੇ ਨੇ ਉਹ ਕਿ ਬਾਰ-ਬਾਰ ਜਾਂ ਤਾਂ ਤੁਸੀਂ ਮਜੀਠੀਆ ਨੂੰ ਜਾਂਚ ਵਿੱਚ ਸ਼ਾਮਲ ਕਰੋ। ਇਸ ਤੋਂ ਪਹਿਲਾਂ ਉਹਨਾਂ ਆਖਿਆ ਸੀ ਵੀ ਜਾਂਚ ਵਿੱਚ ਕਿਉਂ ਨਹੀਂ ਸ਼ਾਮਲ ਕੀਤਾ ਜਾਂਦਾ, ਸਿੱਟ ਬਣਾ ਕੇ ਉਹਨਾਂ ਨੂੰ ਸੰਮਣ ਕਰ ਦਿੱਤੇ ਜਾਂਦੇ ਨੇ, ਉਹ ਜੇਲ੍ਹ 'ਚ ਵੀ ਚਲੇ ਜਾਂਦੇ ਨੇ, ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ। ਉਹ ਸਵਾਲ ਖੜਾ ਕਰਦੇ ਨੇ ਕਿ ਉਹਨਾਂ ਤੋਂ ਕੋਈ ਪੁੱਛਗਿੱਛ ਕਿਉਂ ਨਹੀਂ ਕੀਤੀ ਜਾਂਦੀ, ਪੁੱਛਗਿੱਛ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਕਾਨੂੰਨ ਅਨੁਸਾਰ ਘੇਰਾਬੰਦੀ ਵਿੱਚ ਕਿਉਂ ਨਹੀਂ ਲਿਆਂਦਾ ਜਾਂਦਾ। ਹੁਣ ਅਫਸਰ ਵਜੋਂ ਉਹਨਾਂ ਦਾ ਕਾਰਜਕਾਲ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਦੋ ਹਜ਼ਾਰ ਨੌ 'ਚ ਇੱਕੋ ਇੱਕ ਇਹੋ ਜਿਹੇ ਆਗੂ ਸੀ ਜਿਨ੍ਹਾਂ ਦੀ ਬਦਲੀ ਨੂੰ ਲੈ ਕੇ ਸਿਆਸੀ ਆਗੂ ਨੇ, ਮੇਰੇ ਖਿਆਲ ਅਨਿਲ ਜੋਸ਼ੀ ਅੰਮ੍ਰਿਤਸਰ ਤੋਂ, ਜਿਹੜੇ ਭਾਜਪਾ ਦੀ ਟਿਕਟ ਤੇ ਲੜਦੇ ਰਹੇ ਨੇ, ਹੁਣ ਅਕਾਲੀ ਦਲ ਵੱਲੋਂ ਲੜਦੇ ਨੇ, ਉਹਨਾਂ ਨੇ ਭੁੱਖ ਹੜਤਾਲ ਕਰੀ ਸੀ ਕੁੰਵਰ ਵਿਜੇ ਪ੍ਰਤਾਪ ਦੀ ਮਤਲਬ ਬਦਲੀ ਨੂੰ ਲੈ ਕੇ ਕਿ ਇਹਦੀ ਬਦਲੀ ਕੀਤੀ ਜਾਵੇ। ਬਿਹਾਰ ਤੋਂ ਉਹ ਪੋਸਟ ਗ੍ਰੈਜੂਏਟ ਨੇ ਤੇ ਉਹਨਾਂ ਨੇ ਕਿਤਾਬਾਂ ਲਿਖੀਆਂ ਨੇ, ਕਿਤਾਬਾਂ ਉਹਨਾਂ ਕਿਤਾਬਾਂ ਪੜ੍ਹਾਉਂਦੇ ਨੇ ਬੱਚਿਆਂ ਨੂੰ ਐਮ ਬੀ ਏ ਦੀ, ਐਮ ਬੀ ਏ ਦੀਆਂ, ਮੈਥ ਦਾ ਉਹਨਾਂ ਦਾ ਗੂਗਲ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਮੈਥ ਦਾ ਸਿਲੇਬਸ ਦਿੰਦੇ ਨੇ। ਹੁਣ ਇੰਨੇ ਸੂਝਵਾਨ ਬੰਦੇ ਜਦੋਂ ਬਹਿਬਲ ਕਲਾਂ ਗੋਲੀਕਾਂਡ ਮੁੱਦੇ ਤੇ ਜਾਂ ਬਰਗਾੜੀ ਵਾਲੀ ਬੇਅਦਬੀ ਦੇ ਕਾਂਡ ਦੇ ਉੱਤੇ ਗੱਲ ਕਰਕੇ ਸਰਕਾਰ ਨੂੰ ਕਟਹਿਰੇ 'ਚ ਖੜਾ ਕਰਦੇ ਨੇ, ਤੇ ਉਹਨਾਂ ਦੀ ਗੱਲ ਦਾ ਲੌਜਿਕ ਤਾਂ ਕੋਈ ਨਾ ਕੋਈ ਹੋਊਗਾ ਨਾ।
ਬਿਲਕੁਲ।
ਤੇ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਹੁਣ ਜਿਹੜੀ ਗੱਲ ਤੁਸੀਂ ਕਰਦੇ ਹੋ ਉਹ ਛੇੜੀ ਹੈ, ਜਦੋਂ ਹਾਈ ਕੋਰਟ ਵੱਲੋਂ ਜਾਂ ਕੋਰਟ ਵੱਲੋਂ ਸਮਨਿੰਗ ਵਾਪਸ ਹੋਣ ਦੀ ਜਿਹੜੀ ਗੱਲ ਤੁਸੀਂ ਕਰਦੇ ਹੋ, ਤਾਂ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਨੇ ਇਹ ਤਾਂ ਹੋਣਾ ਹੀ ਥਾ।
ਹਾਂਜੀ।
ਉਹ ਲਿਖਦੇ ਨੇ ਉਹ ਲਿਖਦੇ ਨੇ ਸੋਸ਼ਲ ਮੀਡੀਆ ਤੇ ਕਿ ਇਹ ਤਾਂ ਹੋਣਾ ਹੀ ਥਾ, ਮਤਲਬ ਕਿ ਇਸ ਕੇਸ ਵਿੱਚ ਜਾਨ ਨਹੀਂ, ਇਸ ਕੇਸ ਨੂੰ ਉਸ ਤਰੀਕੇ ਨਾਲ ਅਬਜ਼ਰਵ ਨਹੀਂ ਕੀਤਾ ਜਾ ਰਿਹਾ ਜਿਵੇਂ ਮੈਂ ਚਾਹੁੰਦਾ।
ਕਾਨੂੰਨ ਅਨੁਸਾਰ ਪੰਜਾਬ ਸਰਕਾਰ ਇਸ ਬਿਕਰਮ ਸਿੰਘ ਮਜੀਠੀਆ ਲਈ ਸੰਜੀਦਾ ਨਹੀਂ। ਹਾਲਾਂਕਿ ਜਿੰਨਾ ਬਿਕਰਮਜੀਤ ਸਿੰਘ ਮਜੀਠੀਆ ਪੰਜਾਬ ਸਰਕਾਰ ਜਾਂ ਮੁੱਖ ਮੰਤਰੀ ਪੰਜਾਬ ਨੂੰ ਘੇਰ ਰਹੇ ਨੇ, ਉੱਥੋਂ ਉਹਨੂੰ ਦੇਖ ਕੇ ਲੱਗਦਾ ਕਿ ਸਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਉਲਝਾਉਣਾ ਚਾਹੁੰਦੀ ਆ, ਉਲਝਾ ਕੇ ਰੱਖਣਾ ਚਾਹੁੰਦੀ ਆ। ਪਰ ਕੁੰਵਰ ਵਿਜੇ ਪ੍ਰਤਾਪ ਆਪ ਦੇ ਐਮਐਲਏ ਨੇ, ਇੱਕ ਵਾਰ ਉਹਨਾਂ ਇਹ ਵੀ ਆਖਿਆ ਸੀ ਕਿ ਮੈਂ ਰਾਜਨੀਤੀ ਦਾ ਸ਼ਿਕਾਰ ਹੋ ਗਿਆ, ਐਵੇਂ ਮੈਂ ਤਾਂ ਰਿਟਾਇਰਮੈਂਟ ਲੈ ਲਈ ਸਮੇਂ ਤੋਂ ਪਹਿਲਾਂ, ਮੈਂ ਵਧੀਆ ਸੀ ਅਫਸਰਸ਼ਾਹੀ ਲਾਈਨ ਦੇ ਵਿੱਚ, ਜਿਹੜੇ ਮੇਰੇ ਮਨ ਦੇ ਚਾਅ ਸੀ। ਇੱਕ ਗੱਲ ਜ਼ਰੂਰ ਕਿ ਕੁੰਵਰ ਵਿਜੇ ਪ੍ਰਤਾਪ ਵਾਹਦ ਇੱਕ ਐਸੇ ਆਗੂ ਨੇ ਜਿਹੜੇ ਚਾਹੁੰਦੇ ਨੇ ਕਿ ਬਰਗਾੜੀ ਜਾਂ ਬਹਿਬਲ ਕਲਾਂ ਜਾਂ ਕੋਟਕਪੂਰਾ, ਇਹ ਸਾਰੀਆਂ ਘਟਨਾਵਾਂ ਨੇ ਜਿਹੜੀਆਂ, ਇਹਦੇ ਵਿੱਚ ਸਹੀ ਤਰੀਕੇ ਨਾਲ ਪੁਲਿਸ ਕੰਮ ਕਰੇ, ਸਿੱਟ ਕੰਮ ਕਰੇ ਤੇ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ ਜਾਂ ਦੋਸ਼ੀਆਂ ਨੂੰ ਕਟਹਿਰੇ ਵਿੱਚ ਸਹੀ ਤਰੀਕੇ ਨਾਲ ਪੁੱਛਗਿੱਛ ਲਈ ਖੜਾ ਨਹੀਂ ਕੀਤਾ ਜਾ ਰਿਹਾ। ਤੇ ਇਸੇ ਮਾਮਲੇ 'ਚ ਹੁਣ ਉਹਨਾਂ ਨੇ ਤੰਜ ਕੱਸਿਆ। ਉਹ ਕਹਿੰਦੇ ਨੇ ਕਿ ਬਿਕਰਮਜੀਤ ਸਿੰਘ ਬਿਕਰਮ ਸਿੰਘ ਮਜੀਠੀਆ ਨੇ ਜਿਹੜੇ ਉਹ ਇਹ ਹੋਣਾ ਹੀ ਸਾਕ, ਇਹ ਉਹਨਾਂ ਨੇ ਇਹ ਸ਼ਬਦ ਕਹੇ ਨੇ ਬਿਕਰਮਜੀਤ ਸਿੰਘ ਮਜੀਠੀਆ ਬਾਰੇ। ਸੋ ਬਿਕਰਮ ਮਜੀਠੀਆ ਬਾਰੇ ਜਦੋਂ ਇਹ ਗੱਲ ਹੁੰਦੀ ਆ ਤਾਂ ਕੁੰਵਰ ਵਿਜੇ ਪ੍ਰਤਾਪ, ਜਿਨ੍ਹਾਂ ਦੀ ਗੱਲ ਨੂੰ ਭਾਵੇਂ ਬਹੁਤੀ ਤਵੱਜੋ ਨਹੀਂ ਦਿੱਤੀ ਜਾ ਰਹੀ, ਪਰ ਫਿਰ ਵੀ ਉਹਨਾਂ ਦੀ ਗੱਲ ਦੇ ਆਪਣੇ ਇੱਕ ਅਰਥ ਨੇ, ਆਪਣੇ ਇੱਕ ਗੱਲ ਆ ਉਹਨਾਂ ਦੀ। ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਅੱਜ ਫੇਰ ਇੱਕ ਵਾਰ ਸਰਕਾਰ ਤੇ ਸਵਾਲ ਨੇ ਜਿਹੜੇ ਉਹ ਖੜੇ ਕਰ ਦਿੱਤੇ ਨੇ। ਹਾਂਜੀ, ਅਗਲੀ ਗੱਲ ਢਿੱਲੋਂ ਸਾਹਿਬ।
ਬਿਲਕੁਲ ਜੀ। ਮਨਪੁਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਬਿਕਰਮਜੀਤ ਸਿੰਘ ਮਜੀਠੀਆ ਦੀ, ਇਹਨਾਂ ਨੂੰ ਵਾਰੀ-ਵਾਰੀ ਸਮਨ ਕੀਤਾ ਜਾ ਰਿਹਾ, ਜੇਲ੍ਹ ਦੇ ਵਿੱਚ ਵੀ ਜਾ ਆਏ ਨੇ। ਕੀ ਇਹ ਬਿਕਰਮਜੀਤ ਸਿੰਘ ਮਜੀਠੀਆ ਦੇ ਮਾਮਲੇ ਵਿੱਚ ਪੰਜਾਬ ਸਰਕਾਰ ਸੰਜੀਦਾ ਨਹੀਂ ਦਿਖਾਉਂਦੀ ਆਪਣਾ? ਜਾਂ ਦੋ ਗੱਲਾਂ ਸਾਹਮਣੇ ਆਉਂਦੀਆਂ ਨੇ, ਜਾਂ ਤਾਂ ਪੰਜਾਬ ਸਰਕਾਰ ਪੁੱਛਗਿੱਛ ਨਹੀਂ ਕਰਨਾ ਚਾਹੁੰਦੀ ਹੈਗੀ, ਉਹ ਕਿਉਂ ਨਹੀਂ ਕਰ ਰਹੀ ਉਹਨਾਂ ਤੋਂ, ਜਾਂ ਬਿਕਰਮ ਸਿੰਘ ਮਜੀਠੀਆ ਨੂੰ ਜਾਣ ਬੁੱਝ ਕੇ ਉਲਝਾਇਆ ਜਾ ਰਿਹਾ, ਜਿਵੇਂ ਤੁਸੀਂ ਪਹਿਲਾਂ ਗੱਲ ਕਰਦੇ ਸੀ, ਉਹੀ ਉਹੀ ਸਵਾਲ ਆ ਮੇਰਾ ਵੀ।
ਕਥਿਤ ਕਥਿਤ ਤੌਰ ਤੇ ਢਿੱਲੋਂ ਸਾਹਿਬ ਇਹ ਗੱਲ ਮੰਨੀ ਜਾ ਸਕਦੀ ਹੈ, ਕਹੀ ਜਾ ਸਕਦੀ ਹੈ ਕਿ ਸਿਆਸੀ ਜਦੋਂ ਕੇਸ ਚੱਲਦੇ ਨੇ ਸਿਆਸੀ ਆਗੂ ਤੋਂ, ਇਹਦਾ ਸਿਆਸੀ ਆਧਾਰ ਕਿਤੇ ਨਾ ਕਿਤੇ ਜ਼ਰੂਰ ਹੁੰਦਾ ਹੈ।
ਬਿਲਕੁਲ।
ਤੇ ਬਿਕਰਮ ਸਿੰਘ ਜੀ ਮਜੀਠੀਆ ਵਾਹਦ ਇੱਕ ਐਸੇ ਆਗੂ ਨੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹਰ ਮੁੱਦੇ ਤੇ ਘੇਰਦੇ ਨੇ। ਪਰ ਸਰਕਾਰ ਚਾਹੁੰਦੀ ਹੈ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਇਹ ਚਾਹੁੰਦੇ ਨੇ, ਪਰ ਜਿੱਥੋਂ ਤੱਕ ਮੇਰੀ ਨਜ਼ਰ ਹੈ ਉਹਨਾਂ ਨੂੰ ਵਾਰ-ਵਾਰ ਜਦੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹੀ ਕਟਹਿਰੇ 'ਚ ਖੜਾ ਕਰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਤੋਂ ਸਹੀ ਤਰੀਕੇ ਨਾਲ ਪੁੱਛਗਿੱਛ ਨਹੀਂ ਕੀਤੀ ਜਾ ਰਹੀ, ਬਿਕਰਮ ਸਿੰਘ ਮਜੀਠੀਆ ਨੂੰ ਜਾਣਬੁੱਝ ਕੇ, ਫਿਰ ਤਾਂ ਜਾਣਬੁੱਝ ਕੇ ਵਾਲੀ ਗੱਲ ਹੋ ਗਈ।
ਹੂੰ
ਉਹਨਾਂ ਦੇ ਦੱਸਣ ਮੁਤਾਬਕ ਕਿ ਸਰਕਾਰ ਜੇ ਕਾਨੂੰਨ ਆਪਣਾ ਕੰਮ ਕਰੇ ਤੇ ਕੋਈ ਵੀ ਦੋਸ਼ੀ, ਭਾਵੇਂ ਬਰਗਾੜੀ ਆ, ਭਾਵੇਂ ਨਸ਼ਿਆਂ ਦੀ ਇਹ ਗੱਲ ਆ ਜਿਹੜੀ, ਭਾਵੇਂ ਕੋਈ ਹੋਰ ਮੁੱਦੇ ਨੇ, ਕੋਈ ਦੋਸ਼ੀ ਉਹ ਕਹਿੰਦੇ ਬਚ ਨਹੀਂ ਸਕਦਾ।
ਬਿਲਕੁਲ
ਸਰਕਾਰ ਨੂੰ ਸੰਜੀਦਾ ਹੋ ਕੇ ਕਾਨੂੰਨ ਅਨੁਸਾਰ ਕਾਰਵਾਈ ਕਰਨੀ ਚਾਹੀਦੀ ਹੈ। ਸਰਕਾਰ ਦੀ ਢਿੱਲ ਮੱਠ ਤੇ ਉਹ ਸਵਾਲ ਖੜੇ ਕਰਦੇ ਨੇ ਤੇ ਅਸੀਂ ਵੀ ਇਹ ਸੋਚਦੇ ਹਾਂ ਨਜ਼ਰੀਏ ਤੇ ਕਿ ਜੇ ਸਰਕਾਰ ਸੰਜੀਦਾ, ਹੁਣ ਮੇਰਾ ਖਿਆਲ ਹੈ ਸਰਕਾਰ ਨੇ ਫਿਰ ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਸੰਮਣ ਕਰ ਦਿੱਤੇ ਨੇ।
ਦੁਬਾਰਾ ਸਮਨ ਕੀਤਾ।
ਗੱਲ ਜਾ ਕਿੱਧਰ ਨੂੰ ਰਹੀ ਹੈ ਜਦੋਂ ਬਾਰ-ਬਾਰ ਇੱਕੇ ਬੰਦੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾਈ ਸੀ ਵਿਧਾਨ ਸਭਾ ਚੋਣ, ਪਿਛਲੀਆਂ ਵਿਧਾਨ ਸਭਾ ਚੋਣਾਂ ਵੇਲੇ, ਜਦੋਂ ਆਮ ਆਦਮੀ ਪਾਰਟੀ ਸੱਤਾ ਵਿੱਚ ਨਹੀਂ ਆ ਸਕੀ ਸੀ। ਜਦੋਂ ਕੇਜਰੀਵਾਲ ਪੰਜਾਬ ਆਉਂਦੇ ਸੀ, ਪੰਜਾਬ ਦੇ ਵਿੱਚ ਵੱਡੇ ਵੱਡੇ ਇਕੱਠ ਕਰਕੇ ਕੇਜਰੀਵਾਲ ਸਾਹਿਬ ਵੱਲੋਂ ਇਹ ਪੁੱਛਿਆ ਜਾਂਦਾ ਸੀ ਕਿ ਪੰਜਾਬ ਵਿੱਚ ਨਸ਼ੇ ਦਾ ਤਸਕਰ ਕੌਣ ਹੈ, ਤੇ ਜਿਹੜੀ ਇਕੱਠੀ ਹੋਈ ਭੀੜ ਸੀ ਉਹ ਆਖਦੀ ਸੀ ਬਿਕਰਮ ਸਿੰਘ ਮਜੀਠੀਆ। ਉੱਚੀ ਦੇਣੇ ਆਖਦੀ ਸੀ ਕਿ ਬਿਕਰਮ ਸਿੰਘ ਮਜੀਠੀਆ, ਬਿਕਰਮ ਸਿੰਘ ਮਜੀਠੀਆ, ਬਿਕਰਮ ਸਿੰਘ ਮਜੀਠੀਆ। ਇੱਕ ਮਜੀਠੀਆ ਨੂੰ ਨਿਸ਼ਾਨਾ ਬਣਾ ਕੇ ਕੌਮੀ ਆਗੂ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਪ੍ਰਚਾਰ ਕਰਦੇ ਰਹੇ ਨੇ ਤੇ ਫੇਸਬੁੱਕ, ਸੋਸ਼ਲ ਮੀਡੀਆ ਤੇ ਸ਼ਾਇਦ ਅੱਜ ਵੀ, ਭਾਵੇਂ ਇਹਨਾਂ ਦੇ ਬਹੁਤ ਸਾਰੇ ਆਗੂ ਪਾਰਟੀ ਛੱਡ ਗਏ, ਪਰ ਅੱਜ ਵੀ ਉਹ ਪੋਸਟਾਂ ਪਈਆਂ ਨੇ ਉਵੇਂ ਕਿ ਮੈਂ ਮੈਂ ਵੀ ਕਹਿਣਾ ਵੀ ਬਿਕਰਮਜੀਤ ਸਿੰਘ ਮਿੱਠੀ ਮਜੀਠੀਆ ਨਸ਼ੇ ਦਾ ਤਸਕਰ ਹੈ, ਮੈਂ ਵੀ ਕਹਿਣਾ ਬਿਕਰਮਜੀਤ ਸਿੰਘ ਬਿਕਰਮ ਸਿੰਘ ਮਜੀਠੀਆ ਨਸ਼ੇ ਦਾ ਤਸਕਰ ਹੈ। ਤੇ ਅਖੀਰ ਇਹਦਾ ਰਿਜ਼ਲਟ ਕੀ ਹੋਇਆ ਕਿ ਅਰਵਿੰਦ ਕੇਜਰੀਵਾਲ ਜੀ ਨੇ ਮਾਫੀ ਮਾਫੀ ਮੰਗ ਲਈ ਅਦਾਲਤ ਦੇ ਵਿੱਚ ਆ ਕੇ, ਕਿਉਂਕਿ ਇਹ ਸਿਆਸੀ ਗੱਲਾਂ ਦਾ ਆਧਾਰ ਤਾਂ ਤੁਸੀਂ ਕਿਹਾ ਨਾ, ਸਿਆਸੀ ਤਾਂ ਹੁੰਦਾ ਹੀ ਹੁੰਦਾ ਕਿਤੇ ਨਾ ਕਿਤੇ, ਹਰ ਗੱਲ ਦਾ ਆਧਾਰ ਹੈ।
ਬਿਲਕੁਲ ਮੈਂ ਮਾਫੀ ਮੰਗੇ ਨੇ, ਬਿਲਕੁਲ ਹਾਂ, ਮਾਫੀ ਮੰਗ ਕੇ ਗਏ ਜੀ।
ਤੇ ਜੇ ਇੱਕ ਸੀਐਮ ਪੰਜਾਬ, ਸੀਐਮ ਦਿੱਲੀ ਦਾ, ਪਾਰਟੀ ਦਾ ਕੌਮੀ ਕਨਵੀਨਰ ਰੈਸਪੈਕਟਡ ਅਰਵਿੰਦ ਕੇਜਰੀਵਾਲ ਜੇ ਮਾਫੀ ਮੰਗਦੇ ਨੇ ਤੇ ਇਹਦੇ ਮਾਅਨੇ ਵੱਡੇ ਨੇ ਕਿ ਸਿਆਸਤ ਆ ਜਿਹੜੀ ਉਹ ਜ਼ਰੂਰ ਘੁੰਮਦੀ ਹੈ। ਤੇ ਅੱਜ ਤੁਹਾਡੀ ਜਾਣਕਾਰੀ 'ਚ ਹੋਵੇਗਾ, ਮੇਰਾ ਖਿਆਲ ਬਾਈ ਜੁਲਾਈ ਨੂੰ ਸ਼ਾਇਦ ਇਸੇ ਮਹੀਨੇ ਫਿਰ ਬਿਕਰਮਜੀਤ ਸਿੰਘ ਮਜੀਠੀਆ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਫਿਰ ਸੰਮਣ ਹੋਏ ਨੇ, ਫਿਰ ਉਹਨਾਂ ਨੂੰ ਜਾਂਚ ਲਈ ਬੁਲਾਇਆ ਗਿਆ। ਤੇ ਅੱਗੇ ਕੀ ਹੁੰਦਾ ਤੇ ਉੱਪਰਲੀ ਅਦਾਲਤ 'ਚ ਜਾ ਕੇ ਕੀ ਹੋਣਾ, ਇਹ ਹਲੇ ਭਵਿੱਖ ਦਾ ਸਵਾਲ ਹੈ। ਪਰੰਤੂ ਇੱਥੇ ਕੁੰਡੀ ਫਸਣੀ ਜ਼ਰੂਰ ਹੈ ਹੁਣ, ਕਿਉਂਕਿ ਇੱਕ ਪਾਸੇ ਕੋਰਟ ਕੁਝ ਹੋਰ ਕਹਿੰਦੀ ਆ, ਕੋਰਟ ਰੱਦ ਕਰਦੀ ਹੈ, ਇੱਕ ਪਾਸੇ ਪੰਜਾਬ ਸਰਕਾਰ ਦੀ ਸਿੱਟ ਜਾਂ ਪੰਜਾਬ ਦੀ ਜਿਹੜੀ ਜਾਂਚ ਟੀਮ ਹੈ ਜਾਂ ਏਜੰਸੀ, ਜਿਹੜੀ ਜਾਂਚ ਏਜੰਸੀ ਹੈ, ਬਿਕਰਮ ਸਿੰਘ ਮਜੀਠੀਆ ਨੂੰ ਫਿਰ ਜਾਂਚ ਲਈ ਬੁਲਾਉਂਦੇ ਨੇ। ਤੇ ਬਾਰ-ਬਾਰ ਮੁੱਛਾਂ ਨੂੰ ਵੱਟ ਦੇ ਕੇ ਜਦੋਂ ਬਿਕਰਮ ਸਿੰਘ ਮਜੀਠੀਆ ਕਹਿੰਦੇ ਨੇ ਮੈਨੂੰ ਬੁਲਾਓ, ਮੈਨੂੰ ਬੁਲਾਓ, ਮੈਂ ਡਰਦਾ ਨਹੀਂ, ਤੇ ਬਹੁਤ ਤਰ੍ਹਾਂ ਦੇ ਸ਼ਬਦ ਉਹ ਬੋਲਦੇ ਨੇ। ਤੇ ਇਸ ਤਰੀਕੇ ਨਾਲ ਇਹ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਮਾਮਲਾ, ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਫਿਰ ਇੱਕ ਤਰ੍ਹਾਂ ਨਾਲ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ ਤੇ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਇਸ ਮੁੱਦੇ ਤੇ ਰਾਜਨੀਤੀ ਹੈ ਜਿਹੜੀ ਹੋਰ ਤੇਜ਼ ਹੋਵੇਗੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬ੍ਰਹਮਲੀਪੁਰ ਸਾਹਿਬ। ਦੋਸਤੋ, ਦੇਖਣਾ ਹੋਵੇਗਾ ਕਿ ਜਿਹੜੀ ਬਿਕਰਮਜੀਤ ਸਿੰਘ ਮਜੀਠੀਆ ਨੇ ਵੀ ਉਹ ਉੱਚ ਅਦਾਲਤ ਦੇ ਵਿੱਚ ਜਾਂ ਦੁਬਾਰਾ ਫਿਰ ਅਦਾਲਤ ਦਾ ਬੂਹਾ ਖੜਕਾਉਂਦੀਆਂ ਨੇ, ਕੀ ਉਹਨਾਂ ਨੂੰ ਸ਼ਰਨ ਮਿਲਦੀ ਹੈ ਜਾਂ ਨਹੀਂ, ਜਾਂ ਇਹ ਸਮਨਿੰਗ ਦੁਬਾਰਾ ਫਿਰ ਪਹਿਲਾਂ ਵਾਂਗੂ ਵਾਪਸ ਹੋਣਗੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਹਜੇ ਤੱਕ ਵੀ ਕਿਸੇ ਸਿਆਸੀ ਆਗੂ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਆਮ ਆਦਮੀ ਪਾਰਟੀ ਦੇ ਵੱਲੋਂ ਕੋਈ ਇਹਦੇ ਬਾਰੇ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਹੈਗੀ, ਕੋਈ ਉਹਨਾਂ ਨੇ ਪ੍ਰੈਸ ਕਾਨਫਰੰਸ ਜਾਂ ਅਪੀਲ ਨਹੀਂ ਕੀਤੀ ਹੈਗੀ, ਕਿਸੇ ਕਿਸਮ ਦੀ ਕੋਈ ਗੱਲਬਾਤ ਸਾਂਝੀ ਨਹੀਂ ਕੀਤੀ। ਵੇਖਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਾਹਮਣੇ ਆਉਂਦਾ, ਕੀ ਇਹਨਾਂ ਜਿਹੜੀ ਹੈਗੀ ਆ ਸਿੱਟ ਦੁਬਾਰਾ ਬੁਲਾਉਂਦੀ ਆ, ਸਮਨ ਜਿਹੜੇ ਕੀਤੇ ਨੇ ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਪੇਸ਼ ਹੋਣਗੇ ਜਾਂ ਅਦਾਲਤ ਦਾ ਦਰਵਾਜ਼ਾ ਖੜਕਾਉਣਗੇ। ਟਾਈਮ ਜਿਹੜਾ ਇਜਾਜ਼ਤ ਨਹੀਂ ਦਿੰਦਾ, ਦਵੋ ਇਜਾਜ਼ਤ ਤੇ ਸਤਿ ਸ੍ਰੀ ਅਕਾਲ।